kammiyan de vehre kammiyan ਦਾ ਬੜਾ ਕਰਮਜੀਤ ਗਾਉਂਦਾ ਹੈ। ਕਰਮਜੀਤ ਆ ਜਾ। sant ram udasi ਸਾਡੇ ਇਲਾਕੇ ਦੇ ਰਾਏਸਰ ਪਿੰਡ ਹੈ ਬਰਨਾਲੇ ਦੇ ਨੇੜੇ, ਬੜੇ ਕਮਾਲ ਦੇ ਸ਼ਾਇਰ ਹੋਏ ਆ। ਮੈਂ ਤੇ ਕਰਮਜੀਤ ਜਦੋਂ ਯੂਥ ਫੈਸਟੀਵਲਾਂ ਜਾਂਦੇ ਸੀ, ਜੱਜ ਸਾਹਿਬਾਨ ਤਾਂ ਖੈਰ ਬੈਠੇ ਨੇ, ਤਾਂ ਸਾਡਾ ਮੁਕਾਬਲਾ ਕਿਹਦੇ ਨਾਲ ਹੁੰਦਾ ਸੀ ਇਹ ਵੀ ਦੱਸ ਦਿੰਦਾ ਹੁਣ। sant ram udasi ਦੀ ਬੇਟੀ ਕੀਰਤਨ ਉਦਾਸੀ, ਉਹ ਵੀ ਉਹੀ ਉਹ ਗਾਉਂਦੀ ਸੀ, ਤਾਂ ਥੋੜਾ ਜਿਹਾ ਤਾਂ ਫਿਰ ਐਜ ਮਿਲ ਹੀ ਜਾਂਦਾ ਵੀ ਉਹਦੀ ਬੇਟੀ ਹੈ। ਅਸੀਂ ਕਈ ਵਾਰ ਹਾਰ ਜਾਂਦੇ ਸੀ, ਫਿਰ ਅਸੀਂ ਕਿਹਾ ਯਾਰ ਥੋੜਾ ਜਿਹਾ ਰਿਹਰਸਲ ਕਰੀਏ ਵੀ ਕਰਮਜੀਤ ਇਹਨੂੰ ਆਪਾਂ ਦੋਨੇ ਗਾਉਣ ਲੱਗੀਏ ਤਾਂ ਕਿ ਇਹਦੇ ਚ ਤਰਜ਼ ਦੇ ਵਿੱਚ ਵੀ ਤੇ ਸਾਰਾ ਠੀਕ ਰਵੇ, ਜੱਜ ਸਾਹਿਬਾਨ ਆਪਾਂ ਨੂੰ ਨੰਬਰ ਦੇ ਦੇਣ। ਤਾਂ ਅਸੀਂ ਉਹ ਤੋਂ ਬਾਅਦ ਗਾਉਣ ਲੱਗੇ। ਤੇ ਮੈਂ ਹੁਣ ਮੁੱਖ ਮੰਤਰੀ ਹਾਂ, ਮੈਂ ਗਾਉਂਦਾ ਚੰਗਾ ਨੀ ਲੱਗਦਾ ਯਾਰ, ਕਰਮਜੀਤ ਤੂੰ ਗਾ ਲੈ ਯਾਰ, ਤੂੰ ਗਾ ਲੈ ਯਾਰ।
ਇਕੱਠੇ ਹੀ ਗਾਉਣੇ ਫਿਰ।
ਹੈਂ ਵੇ ਵਾਹਿਗੁਰੂ ਵਾਹਿਗੁਰੂ ਕਾਹਨੂੰ ਛੇੜੇ ਛੇੜਦੇ ਹੋ ਯਾਰ। ਉਹ ਮੁੜ ਕੇ ਉਹ ਵਿਰੋਧੀ ਧਿਰ ਵਾਲੇ ਕਹਿਣ ਲੱਗ, ਦੇਖੋ ਜੀ ਇਹ ਤਾਂ ਜੀ ਇਹ ਤਾਂ ਜੀ ਆਏ ਆ ਜੀ, ਇਹ ਤਾਂ ਜੀ ਆਏ ਆ। ਕਹੀ ਜਾਣ ਦੋ, ਚਲ ਆ ਜਾ ਫਿਰ।
ਹਾਂ, ਆ ਲਓ ਤੁਸੀਂ ਇੱਧਰ ਆਓ।
ਮਾਂ
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ magda rahi ve surja kammiyan de vehre, ਤੂੰ magda rahi ve surja kammiyan de vehre।
ਚੰਨ ਕਮ ਜਿੱਥੇ ਤੰਗ ਨਾ
ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ magda rahi ve surja kammiyan de vehre, ਤੂੰ magda rahi ve surja kammiyan de vehre।
ਜਿੱਥੇ ਜਿੱਥੇ ਵਾਲ ਜਿੱਥੇ ਟਕਿਆਂ ਦੀ
ਮੀਰੀ ਪੀਰੀ ਏ, ਜਿੱਥੇ ਦਾ ਬੰਦਾ ਸੀਰੀਏ, ਜਿੱਥੇ ਕਰਜ਼ੇ ਹੇਠ ਪੰਜੀਰੀ ਏ, ਬਾਪੂ ਦੇ ਕਰਜ਼ੇ ਜੰਮਦੇ ਜਿਹੜੇ, ਤੂੰ ਭਰਦੀਆਂ ਅਸਮਾਨ ਜਡੇਰੇ, ਤੂੰ magda rahi ve surja kammiyan de vehre, ਤੂੰ magda rahi ve surja kammiyan de vehre।
ਜਿੱਥੇ ਦੇ ਸੂਦ ਪੁੱਤ ਧੀਆਂ ਹੌਂਕੇ
Thank you ਜੀ।
ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ।